ਗੁੱਡ ਮਾਰਨਿੰਗ ਐਵਰੀਵਨ, ਕਿੱਦਾਂ ਸਾਰੇ ਠੀਕ ਠਾਕ ਹੋ? ਹੋਪ ਸੋ ਤੁਹਾਡੀ ਅੱਜ ਦੀ ਮਾਰਨਿੰਗ ਵਧੀਆ ਹੋਊਗੀ। ਤੇ ਵੱਜ ਗਏ ਨੇ ਸਵੇਰ ਦੇ 6:30 ਤੇ ਟਰੱਕ ਤੋਂ ਘਰੇ ਆ ਗਏ ਸੀ 5 ਕੁ ਵਜੇ। ਉਸ ਤੋਂ ਬਾਅਦ ਮੈਂ ਸ਼ਾਵਰ ਲਿੱਤਾ ਤੇ ਸ਼ਾਵਰ ਲੈ ਕੇ ਚਾਹ ਬਣਾਈ। ਇਕੱਲੀ ਨਹੀਂ ਅੱਜ ਚਾਹ ਪੀਤੀ, ਗੁਰਦੀਪ ਵੀ ਟਰੱਕ ਤੇ ਨੇ, ਕਿਉਂਕਿ ਵੀਲ ਬੈਲੈਂਸ ਕਰਵਾਉਣ ਵਾਲਾ ਸੀ ਤੇ ਕੱਲ੍ਹ ਨੂੰ ਅਸੀਂ ਜਾਣਾ ਟਰੱਕ ਤੇ ਫਿਰ। ਤੇ ਜੇ ਵੀਲ ਬੈਲੈਂਸ ਨਾ ਕਰਵਾਇਆ ਗਿਆ ਤਾਂ ਤੁਹਾਨੂੰ ਪਤਾ ਹੀ ਹੈ ਟਾਇਰਾਂ ਦੀ ਕੰਡੀਸ਼ਨ ਜਿਹੜੀ ਆ ਬਿਲਕੁਲ ਹੀ ਖਰਾਬ ਹੋ ਜਾਂਦੀ ਆ। ਇਸ ਕਰਕੇ ਉਹ ਕਹਿੰਦੇ ਤੂੰ ਚੱਲ ਘਰੇ ਸ਼ਾਵਰ ਵਗੈਰਾ ਲੈ, ਫਰੈਸ਼ ਹੋ ਤੇ ਮੈਂ ਜਿਹੜਾ ਬਾਅਦ ਵਿੱਚ ਤੂੰ ਮੈਨੂੰ ਲੈਣ ਆ ਜੀਂ। ਤੇ ਹੁਣ ਤੁਸੀਂ ਦੇਖ ਸਕਦੇ ਹੋ ਟੋਰਾਂਟੋ ਦੀ ਮਾਰਨਿੰਗ ਕਿੱਦਾਂ ਦੀ ਆ ਤੇ ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ ਕੈਮਰਾ ਫਲਿੱਪ ਕਰਕੇ। ਸਵੇਰੇ ਸਵੇਰੇ ਮੌਸਮ ਬਹੁਤ ਸੋਹਣਾ ਲੱਗ ਰਿਹਾ ਤੇ ਕੱਲ੍ਹ ਸੀਗਾ ਟੈਂਪਰੇਚਰ 30 ਪਲੱਸ, ਅੱਜ ਲਾਈਕ 20 ਲੱਗ ਰਿਹਾ ਸਮਥਿੰਗ, ਕਿਉਂਕਿ ਮਾਰਨਿੰਗ ਟਾਈਮ ਦੇ ਵਿੱਚ ਤਾਂ ਇੰਨਾ ਨਹੀਂ ਹੁੰਦਾ ਨਾ, ਗਰਮੀ ਨਹੀਂ ਹੁੰਦੀ। ਤੇ ਤੁਹਾਨੂੰ ਦਿਖਾ ਦਈਏ ਆਪਣੀ ਕਿਚਨ ਗਾਰਡਨ ਦਾ ਇੱਕ ਗੇੜਾ ਲਵਾ ਦਈਏ। ਜ਼ਿਆਦਾ ਹੀ ਵੱਡੀਆਂ ਵੱਡੀਆਂ ਸਬਜ਼ੀਆਂ ਹੋਈਆਂ ਪਈਆਂ ਨੇ। ਦੇਖ ਲਓ, ਤੁਹਾਨੂੰ ਪਿਛਲੇ ਵਲੌਗਾਂ 'ਚ ਦਿਖਾਇਆ ਸੀਗਾ, ਬਿਲਕੁਲ ਹੀ ਅਜੇ ਤਾਂ ਮਤਲਬ ਛੋਟਾ ਛੋਟਾ ਸੀਗੇ ਪ੍ਰੋਡਕਟ ਸਾਰੇ ਹੀ ਲਾ ਲਓ, ਅਨੀਅਨਸ ਵਗੈਰਾ ਜੋ ਵੀ ਆਪਾਂ ਲਾਏ ਹੋਏ ਨੇ। ਤੇ ਹੁਣ ਦੇਖ ਲਓ ਕਿੱਡੇ ਕਿੱਡੇ ਹੋਏ ਪਏ ਨੇ। ਦੇਖ ਲਓ, ਅਸੀਂ 4 ਦਿਨ ਦਾ ਟ੍ਰਿਪ ਲਾ ਕੇ ਆਏ ਆ। ਤੇ ਤੁਹਾਨੂੰ ਪਿਆਜ਼ ਕੋਲੋਂ ਦਿਖਾਈਏ। ਲਾਸਟ ਟਾਈਮ ਤਾਂ ਨਾ ਜੋ ਪਿਆਜ਼ ਸੀਗੇ ਡੈਡੀ ਨੇ ਪਹਿਲਾਂ ਹੀ ਮਤਲਬ ਪੱਟ ਲਏ ਸੀਗੇ, ਜਿਵੇਂ ਆਪਾਂ ਕਹਿੰਦੇ ਅਗੇਤੇ ਤੋਂ ਜਮਾਂ ਹੀ ਬਰੀਕ ਬਰੀਕ ਸੀਗੇ। ਡੈਡੀ ਕਹਿੰਦੇ ਸੀ ਮੇਰੇ ਪਿਆਜ਼ਾਂ ਨੂੰ ਕਿਸੇ ਨੇ ਨਹੀਂ ਹੱਥ ਲਾਉਣਾ ਹੈਗਾ, ਮੈਂ ਆਪ ਹੀ ਮਤਲਬ ਪੱਟਣੇ ਹੋਣਗੇ ਉਦੋਂ ਹੀ ਮੈਂ ਪੱਟ ਕੇ ਆਪ ਹੀ ਖਾਣ ਨੂੰ ਦਊਂਗਾ। ਉਸ ਤੋਂ ਬਾਅਦ ਡੈਡੀ ਨੇ ਪਤਾ ਨਹੀਂ ਪਹਿਲਾਂ ਹੀ ਪੱਟ ਲਏ ਤੇ ਉਹ ਪਿਆਜ਼ ਸਾਰੇ ਸੀ ਬਿਲਕੁਲ ਹੀ ਖਰਾਬ ਹੋ ਗਏ ਸੀ। ਤੇ ਮੰਮੀ ਬੋਲੀ ਜਾਣ ਕਿ ਪਹਿਲਾਂ ਹੀ ਪਿਆਜ਼ ਪੱਟ ਲਏ ਤੇ ਉਹ ਪਏ ਪਏ ਵੀ ਜਾਣੀ ਕਿ ਖਰਾਬ ਹੀ ਹੋ ਗਏ ਬਿਲਕੁਲ। ਪਰ ਇਸ ਵਾਰ ਸੋ ਗੁੱਡ, ਤੁਸੀਂ ਦੇਖ ਸਕਦੇ ਹੋ ਆਪਣੀ ਗਰੋਥ ਇੰਨੀ ਜ਼ਿਆਦਾ ਵਧੀਆ ਵਾ। ਤੇ ਅਸੀਂ ਟਰੱਕ ਤੇ ਵੀ ਲੈ ਕੇ ਗਏ ਸੀਗੇ, ਵਧੀਆ ਨੇ ਪਿਆਜ਼ ਹੋਏ, ਭੂੰਕਾਂ ਵੀ ਵਧੀਆ ਖੜੀਆਂ ਨੇ। ਤੇ ਹੋਰ ਕੀ ਕੀ ਆ ਹੁਣ ਮੈਂ ਇੱਕ ਵਾਰ ਮੈਨੂੰ ਖੁਦ ਨੂੰ ਨਹੀਂ ਪਤਾ ਕੀ ਕੀ ਲਗਾਇਆ ਹੋਇਆ ਡੈਡੀ ਨੇ ਬਾੜੀ 'ਚ। ਆ ਵੀ ਤੁਸੀਂ ਦੇਖ ਸਕਦੇ ਹੋ ਪਿਆਜ਼ ਵਧੀਆ ਹੋ ਗਏ। ਤੇ ਆ ਮੈਨੂੰ ਲੱਗਦਾ ਕਿ ਇਹ ਉਹਦੀਆਂ ਲੌਕੀ ਦੀਆਂ ਬੇਲਾਂ ਨੇ। ਹੋਰ ਪਤਾ ਨਹੀਂ ਕੀ ਕੀ ਹੋਇਆ ਨਾ, ਮਿਰਚਾਂ ਵਗੈਰਾ ਛੋਟੀਆਂ ਛੋਟੀਆਂ ਮੇਬੀ ਹੋਈਆਂ ਹੋਣਗੀਆਂ। ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਲੱਗਦੇ ਤੇ ਘਰ ਦੀ ਸਬਜ਼ੀ ਵਰਗੀ ਤਾਂ ਕੋਈ ਰੀਸ ਹੀ ਨਹੀਂ ਹੈਗੀ। ਤੇ ਇੱਥੇ ਲੱਗੇ ਨੇ ਕਰੇਲਿਆਂ ਦੇ ਬੀਜ। ਮੈਨੂੰ ਲੱਗਦਾ ਨਾ ਮੰਮੀ ਉਹਨਾਂ ਨੇ ਪਹਿਲਾਂ ਹੀ ਕਰੇਲੇ ਜਿਹੜੇ ਤੋੜ ਲਏ ਨੇਗੇ, ਰੱਖੇ ਪਏ ਨੇ ਅੰਦਰ ਤੋੜ ਕੇ, ਤੇ ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਇੰਨੇ ਸੋਹਣੇ ਕਰੇਲੇ ਹੋਏ ਨੇ ਵੱਡੇ ਵੱਡੇ ਹਨਾ, ਇੱਥੇ ਦਿਖਾਉਣੇ ਆ ਤੁਹਾਨੂੰ ਜਿੰਨੇ ਕੁ ਰਹਿੰਦੇ ਆ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਨਿੱਕੇ ਨਿੱਕੇ ਹਨਾ ਜਮੇ ਹੀ। ਤੇ ਇਹ ਹੁਣ ਜਿਹੜੇ ਮੰਮੀ ਉਹਨਾਂ ਨੇ ਮਤਲਬ ਮੈਂ ਅੱਜ ਤੁਹਾਨੂੰ ਦਿਖਾਉਣਾ ਸੀ, ਪਰ ਮੰਮੀ ਉਹਨਾਂ ਨੇ ਪਹਿਲਾਂ ਹੀ ਛਾਨਣੀ ਚ ਅੰਦਰ ਤੋੜ ਕੇ ਰੱਖੇ ਪਏ ਨੇ ਤੇ ਤੁਹਾਨੂੰ ਦਿਖਾਉਣੀ ਆ ਅੰਦਰ ਜਾ ਕੇ। ਬੇਲ ਦੇਖ ਲਓ ਇੱਥੇ ਤੱਕ ਚੜ੍ਹੀ ਪਈ ਆ। ਉਸ ਤੋਂ ਬਾਅਦ ਆਹ ਆਪਣੇ ਨੇ ਗ੍ਰੀਨ ਚਿੱਲੀ ਦੇ ਬੂਟੇ ਦੇਖ ਲਓ ਕਿੱਡੇ ਕਿੱਡੇ ਹੋ ਗਏ। ਇੱਕ ਆਹ ਬੇਲ ਲਾਈ ਹੋਈ ਡੈਡੀ ਨੇ, ਪੁਦੀਨਾ ਵੀ ਸੋਹਣਾ ਹੋਇਆ ਪਿਆ। ਤੇ ਗ੍ਰੀਨਰੀ ਇੰਨੀ ਵਧੀਆ ਲੱਗਦੀ ਹੈ ਨਾ, ਤੇ ਘਰ ਦੀਆਂ ਫਰੈਸ਼ ਸਬਜ਼ੀਆਂ। ਹੁਣ ਦੋ ਤਿੰਨ ਵਾਰ ਅਸੀਂ ਕੱਦੂ ਦੀ ਸਬਜ਼ੀ ਲੈ ਗਏ ਹਾਂ, ਬੜੀ ਸਵਾਦ ਲੱਗੀ ਖਾਣ ਨੂੰ। ਤੇ ਅੱਜ ਇਸ ਵਾਰ ਦੇਖਦੇ ਹਾਂ ਕਿਹੜੀ ਸਬਜ਼ੀ ਲੈ ਕੇ ਜਾਣੀ ਹੈ। ਗਾਇਜ਼, ਮੈਂ ਚਾਹ ਪੀ ਲਈ ਸੀ ਤੇ ਆਪਾਂ ਹੁਣ ਚੱਲ ਕੇ ਅੰਦਰ ਥੋੜੇ ਮੋਟੇ ਕੰਮ ਕਰੀਏ। ਮੰਮਾ ਨੇ ਸੁੱਤੇ ਪਏ ਨੇ, ਜੈਸਮੀਨ ਦੇਖੇ ਸੁੱਤਾ ਹੀ ਪਿਆ ਵਾ ਤੇ ਡੈਡੀ ਉੱਠੇ ਨਹੀਂ ਇਕੱਲੇ, ਡੈਡੀ ਵੀ ਸ਼ਾਵਰ ਲੈ ਕੇ ਨਾ ਰੈਡੀ ਨੇ, ਫਿਰ ਡੈਡੀ ਨੇ ਇਸ ਟਾਈਮ ਪਾਠ ਕਰਨਾ ਹੁੰਦਾ।
ਤੇ ਆਪਾਂ ਹੁਣ ਅੰਦਰ ਆ ਜਾਂਦੇ ਹਾਂ। ਡੈਡੀ ਆਪਦਾ ਕੰਮ ਕਰਕੇ, ਡੈਡੀ ਨੂੰ ਉੱਠਣ ਸਾਰ ਪਹਿਲਾਂ ਤੇ ਬਾਬਾ ਜੀ ਲਾਉਣੇ ਹੁੰਦੇ ਨੇ ਤੇ ਪਾਠ ਲਾ ਕੇ ਤੇ ਬਸ ਫਿਰ ਚੱਲ ਜਾਂਦੇ। ਤੇ ਮੈਂ ਹੁਣ ਆਪਦੇ ਡਿਸ਼ਿਸ ਵਗੈਰਾ ਕਲੀਨ ਕਰ ਲਈਆਂ, ਜੋ ਵੀ ਟਰੱਕ ਵਾਲੀਆਂ ਆਪਾਂ ਡਿਸ਼ਿਸ ਘਰੇ ਲੈ ਕੇ ਆਉਂਦੇ, ਕਲੀਨ ਕਰਨੇ ਹੁੰਦੇ। ਚਾਹ ਵਾਲਾ ਭਾਂਡਾ ਹੁੰਦਾ ਜੋ ਸਬਜ਼ੀ ਸੁਬਜ਼ੀ ਵਾਲਾ, ਉਹ ਆਪਾਂ ਕਲੀਨ ਕਰ ਲਿਆ। ਹੁਣ ਮੈਂ ਆਉਣ ਸਾਰ ਹੀ ਪਹਿਲਾਂ ਦੁੱਧ ਕੀਤਾ ਬੋਇਲ, ਕਿਉਂਕਿ ਮੇਰਾ ਇਸ ਵਾਰ ਨਾ ਪਨੀਰ ਦੀ ਭੁਰਜੀ ਖਾਣ ਦਾ ਮਨ ਆ। ਸੋ ਮੈਂ ਹੌਲੀ ਹੀ ਬੋਲਦੀ, ਸਾਰੇ ਸੁੱਤੇ ਪਏ ਨੇ। ਤੇ ਆਪਾਂ ਪਨੀਰ ਜਿਹੜਾ ਵਾ ਦੁੱਧ ਬੋਇਲ ਕਰ ਲਿਆ, ਹੁਣ ਇਹਦੇ ਵਿੱਚ ਸਿਰਫ ਵਿਨੀਗਰ ਪਾਉਣਾ। ਤੇ ਤੁਹਾਨੂੰ ਸਬਜ਼ੀਆਂ ਦਿਖਾ ਦਿੰਨੀ ਆ। ਆਹ ਤੋੜੀਆਂ ਮੰਮਾ ਉਹਨਾਂ ਨੇ ਪਹਿਲਾਂ ਹੀ ਤੋੜੀਆਂ ਪਈਆਂ ਨੇ। ਆਹ ਕੀ ਕੱਦੂ ਕੀ ਆ? ਕੱਦੂ I think so. ਕੀ ਕਹਿੰਦੇ ਆ? ਆਹ ਪਤਾ ਨਹੀਂ ਕੀ ਆ, ਇਹ ਵੀ ਕੱਦੂ ਦੀ ਕੋਈ ਵੈਰਾਈਟੀ ਆ, ਆਹ ਵੀ ਕੱਦੂ ਦੀ ਵੈਰਾਈਟੀ ਆ। ਇਹ ਤੇ ਕੈਨੇਡਾ ਦੇ ਵਿੱਚ ਤਾਂ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਆਂ ਦੇਖਣ ਨੂੰ ਮਿਲਣਗੀਆਂ। ਤੇ ਤੁਹਾਨੂੰ ਕਰੇਲੇ ਵੀ ਦਿਖਾ ਦਈਏ, ਇਹ 'ਚ ਦੋ ਤਿੰਨ ਕਰੇਲੇ ਪਏ ਨੇ। ਕਰੇਲੇ ਦੀ ਤੁਸੀਂ ਲੈਂਥ ਚੈੱਕ ਕਰੋ। ਆਹ ਪਏ ਨੇ ਬਾਕੀ ਕਰੇਲੇ, ਇੰਨੇ ਸੋਹਣੇ ਮੋਟੇ ਮੋਟੇ। ਜਿਵੇਂ ਇੰਡੀਆ ਤਾਂ ਕਰੇਲੇ 'ਚ ਸਾਈਜ਼ ਬਹੁਤ ਬਰੀਕ ਹੁੰਦਾ, ਪਰ ਇੱਥੇ ਸਾਈਜ਼ ਤੁਹਾਨੂੰ ਹਜੇ ਮੇਬੀ ਨਹੀਂ ਪ੍ਰੋਪਰ ਦਿਖ ਰਿਹਾ ਹੋਣਾ ਵੀ ਕਿੱਡਾ ਸਾਈਜ਼ ਹੈ, ਪਰ ਵਧੀਆ ਵਾ, ਮਤਲਬ ਸਾਈਜ਼ ਪੂਰਾ, ਯਾਨੀ ਕਿ ਇੱਕ ਕਰੇਲੇ 'ਚੋਂ ਦੋ ਜਣੇ ਬੰਦੇ ਆਰਾਮ ਨਾਲ ਖਾ ਸਕਦੇ। ਉਹ ਇੰਡੀਆ ਹੁੰਦੇ ਤੁਹਾਨੂੰ ਮੈਂ ਸਾਈਜ਼ ਦਿਖਾਉਣਾ, ਨਿੱਕੇ ਨਿੱਕੇ ਕਰੇਲੇ, ਬਰੀਕ ਬਰੀਕ ਜਿਹੇ, ਐਡੇ ਐਡੇ ਕੁ ਹੁੰਦੇ ਆ ਜੋ, ਪਰ ਇੱਥੇ ਦੇ ਕਰੇਲੇ ਬਹੁਤ ਵੱਡੇ ਹੁੰਦੇ ਸਾਈਜ਼। ਚਲੋ ਹੁਣ ਆਪਾਂ ਪਹਿਲਾਂ ਕਰੀਏ ਵਿਨੀਗਰ ਪਾ ਕੇ ਦੁੱਧ ਫਟਾ ਲਈਏ ਕਿ ਪਨੀਰ ਰੈਡੀ ਹੋ ਜੂ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਨੈਕਸਟ ਕੰਮ ਕੀ ਕਰਨਾ। ਵਿਨੀਗਰ ਪਾ, ਤੁਸੀਂ ਦੇਖ ਸਕਦੇ ਹੋ ਪਨੀਰ ਫਟ ਗਿਆ। ਮੈਂ ਆਹ ਕੱਪ ਯੂਜ਼ ਕਰਦੀ ਹੁੰਦੀ ਹਾਂ, ਹਾਫ ਕੱਪ ਲਾਈਕ ਵਿਨੀਗਰ ਹੁੰਦਾ, ਥੋੜ੍ਹਾ ਘੱਟ ਹਾਫ ਤੋਂ ਤੇ ਬਾਕੀ ਉੱਪਰ ਤੱਕ ਪਾਣੀ। ਤੇ ਆਹ ਵਿਨੀਗਰ ਆਪਾਂ ਯੂਜ਼ ਕੀਤਾ, ਪਿਓਰ ਵਾਈਟ ਵਿਨੀਗਰ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਪਨੀਰ ਅਲੱਗ ਹੋ ਗਿਆ। ਤੇ ਹੁਣ ਆਪਾਂ ਇਹਨੂੰ ਛਾਨਣੀ 'ਚ ਕੱਢ ਕੇ ਦੋ ਤਿੰਨ ਵਾਰ ਜਿਹੜਾ ਵਾ ਠੰਡੇ ਪਾਣੀ 'ਚੋਂ ਕੱਢ ਕੇ ਫਿਰ ਆਪਾਂ ਇਹਨੂੰ ਰੱਖ ਦਾਂਗੇ, ਕਿਉਂਕਿ ਆਪਾਂ ਫਿਰ ਪਾਣੀ 'ਚ ਨਿਕਲ ਜੂ ਤੇ ਸਵੇਰੇ ਆਪਾਂ ਟਰੱਕ ਲਈ ਇਹੀ ਸਬਜ਼ੀ ਲੈ ਕੇ ਜਾਣੀ, ਪਨੀਰ ਦੀ ਭੁਰਜੀ। ਗਾਇਸ, ਪਨੀਰ ਹੋ ਗਿਆ ਰੈਡੀ, ਤਾਂ ਆਪਾਂ ਇੱਦਾਂ ਇਹਨੂੰ ਪੇਪਰ 'ਚ, ਲਾਈਕ ਕਲੋਥ 'ਚ ਲਪੇਟ ਕੇ ਰੱਖਤਾ। ਤੇ ਹੁਣ ਵੇਟ ਕਰਦੇ ਹਾਂ ਕਿ ਥੋੜ੍ਹਾ ਜਿਹਾ ਪਾਣੀ ਜਿਹਾ ਨਿਕਲ ਜਾਏ ਤੇ ਹੈਵੀ ਵੇਟ ਰੱਖਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਸਬਜ਼ੀ ਬਣਾਵਾਂਗੇ। ਚਾਰ ਪੰਜ ਭਾਂਡੇ ਦੀ ਵੇਟ ਕਰਾਉਂਦੇ ਹਾਂ ਤਾਂ ਜੋ ਪਾਣੀ ਸਮਾਰ ਕੇ ਨਿਕਲ ਜਾਏ ਤੇ ਭੁਰਜੀ ਵਧੀਆ ਬਣ ਸਕੇ। ਜਦ ਤੇ ਪਨੀਰ ਰੈਡੀ ਹੁੰਦਾ ਆ ਤੇ ਮੈਂ ਸੋਚਿਆ ਕਿ ਕਿਉਂ ਨਾ ਖਜੂਰਾਂ ਦੀਆਂ ਪਿੰਨੀਆਂ ਟਰਾਈ ਕੀਤੀਆਂ ਜਾਣ। ਤੇ ਲਾਸਟ ਟਾਈਮ ਮੈਂ ਟਰੱਕ ਤੇ ਬਣਾ ਕੇ ਲੈ ਗਈ ਸੀ ਗੁਰਦੀਪ ਜੀ ਨੂੰ, ਬਹੁਤ ਵਧੀਆ ਲੱਗੀਆਂ ਤੇ ਹੈਲਦੀ ਵੀ ਹੁੰਦੀਆਂ। ਤੇ ਤੁਹਾਨੂੰ ਕਰਦੇ ਆਪਾਂ ਰੈਸਪੀ ਸ਼ੇਅਰ। ਇੰਨੀ ਜ਼ਿਆਦਾ ਲੰਬੀ ਚੌੜੀ ਰੈਸਪੀ ਨਹੀਂ, ਕੁਇਕ ਰੈਸਪੀ ਆ 5-10 ਮਿੰਟ ਦੀ। ਤੇ ਤੁਹਾਨੂੰ ਦਿਖਾ ਦਿੰਦੀ ਹਾਂ ਆਪਾਂ ਰੈਸਪੀ ਦੇ ਵਿੱਚ ਜਿਹੜੇ ਇੰਗਰੀਡੀਐਂਟਸ ਨੇ ਉਹ ਕੀ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿੰਨੇ ਕੁ ਇੰਗਰੀਡੀਐਂਟਸ ਨੇ। ਬਦਾਮ ਨੇ, ਫੁੱਲ ਮਖਾਣੇ, ਕਾਜੂ, ਅਖਰੋਟ, ਸੈਸਮੀ ਸੀਡ ਤੇ ਆਹ ਖਸਖਸ ਦੋਨੇ ਮੈਂ ਮਿਕਸ ਕਰ ਲਈਆਂ। ਹਾਫ ਕੁ ਕੌਲੀ ਲਿੱਤੀ, ਫਿਰ ਜ਼ਿਆਦਾ ਨਹੀਂ ਇਹ ਸਵਾਦ ਲੱਗਦੀ ਹੈਗੀ, ਕਿਉਂਕਿ ਤੁਹਾਨੂੰ ਪਤਾ ਆਪਾਂ ਡਰਾਈ ਫਰੂਟ ਤਾਂ ਖਾ ਲੈਂਦੇ ਹਾਂ, ਇਹ ਚੀਜ਼ਾਂ ਆਪਾਂ ਨੂੰ ਘੱਟ ਵਧੀਆ ਲੱਗਦੀਆਂ, ਪਰ ਫਿਰ ਵੀ ਆਪਾਂ ਨੇ ਲਾਈਕ ਜੇ ਆਪਣੀ ਬੈਕ ਪੇਨ ਆ ਜਾਂ ਕਿਸੇ ਵੀ ਤਰ੍ਹਾਂ ਪੇਨ ਆ, ਕਿਸੇ ਵੀ ਤਰ੍ਹਾਂ ਦੀ ਲਾਈਕ ਬਾਡੀ 'ਚ ਪੇਨ ਆ, ਤਾਂ ਉਹਦੇ ਲਈ ਗੁੱਡ ਹੁੰਦੀ ਹੈ, ਤੇ ਇਸ ਲਈ ਆਪਾਂ ਪਾਵਾਂਗੇ ਜ਼ਰੂਰ। ਤੇ ਬਾਕੀ ਇਹ ਸਾਰੇ ਇੰਗਰੀਡੀਐਂਟਸ ਨੇ। ਤੇ ਆਪਾਂ ਡੇਟਸ ਲਿੱਤੀਆਂ ਪਿਟਡ ਤੇ ਹਾਫ ਬਾਕਸ ਲਿੱਤਾ। ਲਾਸਟ ਟਾਈਮ ਮੈਂ ਮਤਲਬ ਇੰਨੇ ਕੁ ਸਮਾਨ ਤੋਂ 20 ਕੁ ਪਿੰਨੀਆਂ ਮੇਰੇ ਬਣ ਗਈਆਂ ਸੀ ਤੇ ਮੇਰੇ ਇੱਕ ਹਫ਼ਤਾ ਵਧੀਆ ਨਿਕਲ ਗਿਆ ਸੀਗਾ।
ਗਲਾ ਸੌਰੀ ਗਾਇਸ ਖਰਾਬ ਆ। ਤੇ ਫਿਰ ਹੁਣ ਆਪਾਂ ਇੰਨੇ ਕੁ ਇੰਗਰੀਡੀਐਂਟਸ ਨਾਲ 15-20 ਆਪਣੀ ਪਿੰਨੀਆਂ ਬਣ ਜਾਣੀਆਂ ਤੇ ਆਪਣਾ ਇੱਕ ਵੀਕ ਆਰਾਮ ਨਾਲ ਨਿਕਲ ਜਾਣਾ। ਤੇ ਆਪਾਂ ਲੈਟਸ ਚਲੋ ਆਪਾਂ ਬਣਾਉਂਦੇ ਆ। ਤੇ ਆਪਾਂ ਪੈਨ ਲੈ ਲਿਆ, ਇਹਦੇ ਵਿੱਚ ਲਾਈਕ ਇੱਕ ਤੁਸੀਂ ਪਹਿਲਾਂ ਮੈਂ ਲਾਸਟ ਟਾਈਮ ਜਿਹੜਾ ਸੀ ਦੇਸੀ ਘੀ ਪਾ ਕੇ ਰੋਸਟ ਕੀਤਾ ਸਾਰਾ ਸਮਾਨ, ਇਸ ਵਾਰ ਮੈਂ ਇਦਾਂ ਹੀ ਰੋਸਟ ਕਰੂੰਗੀ, ਕਿਉਂਕਿ ਜੇ ਆਪਾਂ ਘੀ ਪਾ ਲੈਂਦੇ ਨਾ ਤਾਂ ਉਹ ਸਮਾਰ ਕੇ ਗ੍ਰਾਈਂਡ ਨਹੀਂ ਹੁੰਦਾ ਸਾਰਾ ਸਮਾਨ। ਇਹਨਾਂ ਸਾਰੀਆਂ ਚੀਜ਼ਾਂ ਨੂੰ ਇਕੱਲੇ ਇਕੱਲੇ ਨੂੰ ਪਹਿਲਾਂ ਰੋਸਟ ਕਰਨਾ, ਉਸ ਤੋਂ ਬਾਅਦ ਇਹਨਾਂ ਨੂੰ ਗ੍ਰਾਈਂਡ ਕਰਨਾ। ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਜ਼ਿਆਦਾ ਲੰਬਾ ਟਾਈਮ ਰੋਸਟ ਨਹੀਂ ਕਰਨਾ, ਸਿਰਫ 1 ਤੋਂ 2 ਮਿੰਟ। ਤੁਹਾਨੂੰ ਦਿਖਾਉਣੇ, ਬਸ ਲਾਈਟ ਲਾਈਟ ਹੀ ਕਰਨਾ। ਲਾਸਟ ਟਾਈਮ ਮੇਰੇ ਤੋਂ ਜ਼ਿਆਦਾ ਰੋਸਟ ਹੋ ਗਏ ਸੀ। ਫਿਰ ਜ਼ਿਆਦਾ ਰੋਸਟ ਹੋਣਾ ਨਾ ਟੇਸਟ ਜਿਹੜਾ ਵਾ ਥੋੜ੍ਹਾ ਜਿਹਾ ਹੋਰ ਹੀ ਹੁੰਦਾ ਵਾ। ਤੁਹਾਨੂੰ ਪਤਾ ਜਿਵੇਂ ਆਪਾਂ ਥੱਲੇ ਚੀਜ਼ ਲੱਗ ਜਾਂਦੀ, ਜ਼ਿਆਦਾ ਰੱਜ ਜਾਂਦੀ, ਉਹ ਕਿੱਦਾਂ ਦਾ ਟੇਸਟ ਹੁੰਦਾ। ਇਸ ਲਈ ਆਪਾਂ ਸਿਰਫ 1 ਤੋਂ 2 ਮਿੰਟ। ਤੇ ਮੇਰੇ ਲਾਸਟ ਟਾਈਮ ਕਾਜੂ ਜੀ ਸੀ, ਉਹ ਜ਼ਿਆਦਾ ਬਰਾਊਨ ਹੋ ਗਏ ਸੀ, ਇਸ ਕਰਕੇ ਟੇਸਟ ਹੋਰ ਸੀ। ਗਾਇਜ਼, ਬਦਾਮਾਂ ਨੂੰ 1-2 ਮਿੰਟ ਹੋ ਚੁੱਕੇ ਆ, ਆਪਾਂ ਇਹਨਾਂ ਨੂੰ ਕੱਢ ਲਾਂਗੇ ਤੇ ਹੁਣ ਆਪਾਂ ਨੈਕਸਟ ਪਾਉਣੇ ਆ ਕਾਜੂ। ਆਪਾਂ ਨਾਲ ਦੀ ਨਾਲ ਇਹਨੂੰ ਗ੍ਰਾਈਂਡ ਕਰ ਲੈਂਦੇ ਆ, ਗ੍ਰਾਈਂਡਿੰਗ ਜਾਰ 'ਚ ਪਾ ਦਿੰਦੇ ਆ। ਤੇ ਗ੍ਰਾਈਂਡ ਹੋ ਕੇ ਇਦਾਂ ਦੇ ਹੋ ਜਾਣੇ ਆ ਤੇ ਆਪਾਂ ਨੈਕਸਟ ਹੁਣ ਪਾਉਣੇ ਆ ਇਹਦੇ ਵਿੱਚ। ਦੇਖੋ ਹੁਣ ਪਾ ਦਿੰਦੇ ਹਾਂ, ਛੇਤੀ ਹੋ ਜਾਣਗੇ। ਸਾਰੀਆਂ ਇਦਾਂ ਦਾ ਕੱਲੀ ਕੱਲੀ ਚੀਜ਼ ਮੈਂ ਭੁੰਨੂਗੀ 1-2 ਮਿੰਟ, ਫਿਰ ਸਾਰੀਆਂ ਚੀਜ਼ਾਂ ਜਿਹੜੀਆਂ ਗ੍ਰਾਈਂਡ ਕਰੂੰਗੀ, ਸਿਰਫ ਖਜੂਰਾਂ ਤੋਂ ਬਿਨਾਂ। ਤੁਹਾਨੂੰ ਇਹ ਦੱਸਦੀ ਹਾਂ ਕਿੱਦਾਂ ਕਰਨੀਆਂ ਨੇ। ਪਹਿਲਾਂ ਆਪਾਂ ਸਾਰੇ ਡਰਾਈ ਫਰੂਟ ਪਹਿਲਾਂ ਇੱਕ ਵਾਰ ਰੋਸਟ ਕਰ ਲਈਏ, ਉਸ ਤੋਂ ਬਾਅਦ ਗ੍ਰਾਈਂਡ, then ਇਹਦੇ ਵਿੱਚ ਕੱਢ ਲੈਣੇ ਆ ਤੇ ਤੁਹਾਨੂੰ ਉਸ ਤੋਂ ਬਾਅਦ ਦੱਸਦੀ ਹਾਂ ਖੰਜੂਰਾਂ ਦਾ ਕੀ ਕਰਨਾ। ਗਾਇਸ, ਸਾਰਾ ਕੁਝ ਗ੍ਰਾਈਂਡ ਹੋ ਕੇ ਇਦਾਂ ਦਾ ਹੋ ਗਿਆ ਤੇ ਹੁਣ ਆਪਾਂ ਕੀ ਕਰਨਾ ਵਾ, ਜਿਹੜੀ ਖੰਜੂਰਾਂ ਨੇ ਪਹਿਲਾਂ ਇਹਨਾਂ ਨੂੰ ਭੁੰਨਣਾ ਨਹੀਂ, ਪਹਿਲਾਂ ਇਹਨਾਂ ਨੂੰ ਆਪਾਂ ਕਰਾਂਗੇ ਫਰਾਈ ਪੈਨ ਦੇ ਵਿੱਚ ਇੱਕ ਚਮਚਾ ਦੇਸੀ ਘਿਓ ਪਾ ਕੇ, ਸੌਰੀ, ਇਹਨਾਂ ਨੂੰ ਪਹਿਲਾਂ ਗ੍ਰਾਈਂਡ ਕਰਾਂਗੇ, ਫਿਰ ਇੱਕ ਚਮਚਾ ਦੇਸੀ ਘਿਓ ਪਾ ਕੇ ਫਿਰ ਇਹਨਾਂ ਨੂੰ ਮੈਲਟਡ ਕਰਾਂਗੇ। ਚਲੋ ਪਹਿਲਾਂ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ। ਗਾਇਸ, ਖੰਜੂਰਾ ਗ੍ਰਾਈਂਡ ਹੋ ਕੇ ਰੈਡੀ, ਇਦਾਂ ਨਾਲ ਚਿਪਕ ਜਾਣਗੇ ਤਾਂ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਗ੍ਰਾਈਂਡ ਕਰ ਸਕਦੇ ਹੋ। ਆਪਾਂ ਇੱਕ ਚਮਚਾ ਦੇਸੀ ਘੀ ਪਾ ਲਿਆ ਤੇ ਇਹਨੂੰ ਬਸ 2 ਤੋਂ 3 ਮਿੰਟ ਭੁੰਨਣਾ ਵੀ ਮਤਲਬ ਨੌਨ ਮਤਲਬ ਪੈਨ ਜਿਹਾ ਜਦੋਂ ਛੱਡਣ ਲੱਗ ਗਿਆ, ਉਸ ਤੋਂ ਬਾਅਦ ਆਪਾਂ ਨੂੰ ਕੱਢ ਲੈਣੇ ਆ। ਗਾਇਸ, ਖੰਜੂਰਾਂ ਨੇ ਨਾ ਪੈਨ ਜਿਹਾ ਛੱਡਤਾ, ਘਿਓ ਜਿਹਾ ਛੱਡਤਾ, ਬਸ 2-3 ਮਿੰਟ ਭੁੰਨਣੀਆਂ ਨੇ, ਬਾਲਣੀ ਨਹੀਂ ਜ਼ਿਆਦਾ, ਫਿਰ ਨਹੀਂ ਥੱਲੇ ਲੱਗਣ ਲੱਗ ਜਾਣੀਆਂ ਨੇ। ਹੁਣ ਆਪਾਂ ਗੈਸ ਆਫ ਕਰਕੇ ਸਾਰਾ ਜਿਹੜੇ ਇੰਗਰੀਡੀਐਂਟਸ ਨੇ ਆਪਣੇ ਡਰਾਈ ਫਰੂਟ ਪੈਚ ਪਾ ਦਾਂਗੇ। ਮਿਕਸ ਕਰ ਲੈਣਾ ਪਹਿਲਾਂ। ਗਾਇਜ਼, ਇਦਾਂ ਦੀ ਰੈਡੀ ਹੋ ਗਿਆ। ਹੁਣ ਆਪਾਂ ਇਹਦੀ ਵੱਟਾਂਗੇ ਪਿੰਨੀਆਂ। ਧਿਆਨ ਰੱਖਣਾ ਕਿ ਗਰਮ ਗਰਮ ਨੂੰ ਨਹੀਂ ਹੱਥ ਪਾਉਣਾ, ਕਿਉਂਕਿ ਜਿਹੜੀ ਖੰਜੂਰ ਆ ਨਾ ਬਹੁਤ ਜ਼ਿਆਦਾ ਸਟਿੱਕੀ ਹੁੰਦੀ ਆ, ਤਾਂ ਜੇ ਤੁਸੀਂ ਗਰਮ ਨੂੰ ਹੱਥ ਲਾ ਲਓ ਤਾਂ ਤੁਹਾਡੇ ਹੱਥ ਨਾਲ ਚੰਬੜ ਜਾਣੀ ਤੇ ਹੱਥ ਤੁਹਾਡਾ ਸਾੜ ਦੇਣਾ। ਇਸ ਲਈ ਥੋੜ੍ਹਾ ਜਿਹਾ ਠੰਡੇ ਹੋਣ ਤੋਂ ਬਾਅਦ ਤੁਸੀਂ ਪਾਉਣਾ ਹੱਥ ਦੇ ਵਿੱਚ ਤੇ ਸਾਰਾ ਸਮਾਨ ਠੰਡਾ ਹੋ ਗਿਆ ਥੋੜ੍ਹਾ। ਗਾਇਜ਼, ਪਿੰਨੀਆਂ ਹੋ ਗਈਆਂ ਸੀ ਰੈਡੀ ਤੇ ਮੰਮੀ ਵੀ ਉੱਠ ਖੜੇ। ਹੁਣ ਚਾਹ ਦੇ ਨਾਲ ਕਰਾਂਗੇ ਸ਼ੂਗਰ ਟੈਸਟ ਪਹਿਲਾਂ, ਫੇਰ ਹੀ ਪਿੰਨੀ ਮਿਲਣੀ। ਓਕੇ ਮਾਤਾ ਜੀ, ਸ਼ੂਗਰ ਟੈਸਟ ਕਰਾ ਕੇ ਫਿਰ ਪਿੰਨੀ ਮਿਲੂਗੀ। ਓਕੇ ਨਾ, ਡੈਡੀ ਦਾ ਕਰ ਲੈਂਦੇ ਹਾਂ। ਜਿਹੜੇ ਸ਼ੂਗਰ ਟੈਸਟ ਕਰਾਉਣਾ ਹੈ, ਇਹ ਕੌਲੀਆਂ 'ਚ ਮੈਂ ਰੈਸਪੀ ਦਿਖਾ ਰਹੀ ਸੀ ਬਲੌਗ 'ਚ, ਉਹ 'ਚ ਸਮਾਨ ਪਾਇਆ ਸੀ।
ਤੇ ਮੈਂ ਸ਼ੂਗਰ ਮਸ਼ੀਨ ਲਿਆਉਣੀ ਆ। ਗਾਇਜ਼, ਹੁਣ ਕਰਨ ਲੱਗੇ ਮੰਮੀ ਦਾ ਬਲੱਡ ਟੈਸਟ ਤੇ ਵਨ ਟੱਚ ਦੀ ਆਪਾਂ ਲੈ ਲਈ ਆ ਮਸ਼ੀਨ ਤੇ ਆਪਾਂ ਹੁਣ ਕਰਦੇ ਹਾਂ ਇਨਸਰਟ। ਪਹਿਲਾਂ ਇਨਸਰਟ ਕਰਨਾ ਤੁਹਾਨੂੰ ਪਤਾ ਹੀ ਹੈ, ਜਿਵੇਂ ਰੈਗੂਲਰਲੀ ਆਪਾਂ ਕਰਦੇ ਹਾਂ। ਔਨ ਕਰ ਲਈ ਪਹਿਲਾਂ।
ਗਾਇਜ਼, ਮੈਂ ਕਮਰੇ 'ਚ ਐਂਟਰ ਕੀਤੀ ਆ ਤੇ ਆਹ ਦੇਖ ਲਓ ਜੱਜਾ। ਜੱਜੇ, ਗੁੱਡ ਮਾਰਨਿੰਗ। ਜੱਜੂ, ਗੁੱਡ ਮਾਰਨਿੰਗ। Good morning. Hello ਕਰ ਦੇ, ਮਿੱਠੀ ਤਾਂ ਕਰ ਦੇ। ਮੈਨੂੰ ਪਤਾ ਵੀ ਮੰਮਾ ਆ ਗਈ ਮੇਰੀ। ਡਮੀ ਕਰ ਦੋ, ਡਮੀ ਤਾਂ ਕਰ ਦੋ, ਡਮੀ ਤਾਂ ਕਰ ਦੋ। ਇੱਧਰ ਗੁੱਡ ਮਾਰਨਿੰਗ ਕਰ ਦੇ ਸਾਰਿਆਂ ਨੂੰ। ਇੱਧਰ ਦੇਖ ਜੱਜੂ, ਹਗੀ ਕਰ, ਹਗੀ ਹਗੀ, ਦੋਨੇ ਹੱਥਾਂ ਨਾਲ ਇੱਧਰ। ਹਾਂ, ਮੈਨੂੰ ਮਿੱਠੂ ਉੱਠ ਕੋਣੀ ਛੋਲੀ ਛੋਲੀ ਕਿੰਨੀ ਸੋਹਣੀ ਹੁੰਦੀ ਛੋਲੀ। ਗਾਇਸ, ਚਲੋ ਇਹਨੂੰ ਹੁਣ ਸ਼ਾਵਰ ਸ਼ੁਵਰ ਦਵਾਈ ਉੱਠ, 8:30 ਹੋ ਗਏ, ਫਿਰ ਅਸੀਂ ਜਾਣਾ ਗੁਰਦੁਆਰਾ ਸਾਹਿਬ। ਤੇ ਫਿਰ ਤੂੰ ਜੱਜੂ ਵੀ ਨਾਲ ਜਾਊ ਸਾਡੇ ਗੁਰਦੁਆਰਾ ਸਾਹਿਬ ਨਹਾਈ ਨਹੀਂ ਕਰਕੇ, ਤੇ ਇਸ ਕਰਕੇ ਇਹਨੂੰ ਸ਼ਾਵਰ ਸ਼ੁਵਰ ਦਵਾ ਕੇ ਇਹਨੂੰ ਵੀ ਰੈਡੀ ਕਰੀਏ। ਜੱਜੂ ਕਿੱਧਰ ਚੱਲਿਆ? ਜੱਜੂ ਕਿੱਥੇ? Bye bye Jajju, bye Jajju, bye. Good morning, good good morning ਕਰਦੇ, ਗੁੱਡ ਮਾਰਨਿੰਗ ਮੰਮਾ ਕਰਦੇ। ਹਾਂ, ਕੀ ਹੋ ਗਿਆ? ਆ ਪਾਈ ਤਾਂ ਹੈਗੀ ਪੈਂਦੀ ਆ ਕਰਨਾ। ਇਹ ਐਕਸ਼ਨ ਨਵਾਂ ਸਿੱਖਿਆ। ਪੂਜੀ ਕਿੱਥੇ ਆ? ਹੈ ਬਾਸੀਆਂ। ਗਾਇਸ, ਪਹੁੰਚ ਗਏ ਗੁਰਦੁਆਰਾ ਸਾਹਿਬ ਨਾਨਕਸਰ। ਨਹੀਂ, ਇਹ ਝਾੜੂ ਛੱਡਦਾ ਹਰਜੈਜ, ਇੰਡੀਆ ਵਾਲਾ ਝਾੜੂ ਉੱਥੇ ਲੱਭ ਗਿਆ। ਹੁਣ ਤਿਲ ਆਪਾਂ ਜਾਂਦੇ ਹੋਏ ਲੈ ਕੇ ਜਾਵਾਂਗੇ। ਤਿਲ ਛੱਡ ਦੇ ਪੁੱਤ, ਆਪਾਂ ਜਾਂਦੇ ਹੋਏ ਲੈ ਕੇ ਜਾਵਾਂਗੇ, ਛੱਡ ਦੇ, ਫਿਰ ਕੁੱਟ ਵੀ ਪੈ ਜੂ ਜਾਂਦੇ ਹੋਏ।
ਬਾਬਾ ਕੋਈ ਡੱਕਾ ਜਿਹਾ ਲੈ ਮੁੱਠਾ ਮੁੱਠਾ ਜਿਹਾ। ਇੱਧਰ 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 ਇੱਧਰ। ਉਹ ਖਾ ਲੈ, ਉਹ ਖਾ ਲੈ।
ਗਾਇਜ਼, ਸ਼ਾਮ ਦੇ ਵੱਜ ਚੁੱਕੇ ਨੇ 6 ਤੇ ਜਿਵੇਂ ਕਿ ਤੁਹਾਨੂੰ ਪਤਾ ਗੁਰਦੁਆਰਾ ਸਾਹਿਬ 'ਚ ਜਾਏ ਤੇ ਘਰੇ ਬ੍ਰੇਕਫਾਸਟ ਨਹੀਂ ਕੀਤਾ, ਲੰਗਰ ਆਪ ਗੁਰਦੁਆਰਾ ਸਾਹਿਬ ਹੀ ਛਕਿਆ। ਅੱਜ ਕਿਸੇ ਦਾ ਸੀਗਾ ਅਖੰਡ ਪਾਠ ਸਾਹਿਬ ਤੇ ਪੂਰੀਆਂ ਸੀ। ਆਪਾਂ ਕਿੱਦੇ ਹਜੇ ਕੀ ਖਾਧਾ? ਚਣੇ ਖਾਧੇ, ਆਲੂ ਦੀ ਸਬਜ਼ੀ ਤੇ ਪੂਰੀਆਂ ਖਾਧੀਆਂ ਨਾਲ, ਕਿੰਨੀਆਂ ਯਮੀ ਯਮੀ ਸੀ। ਜੱਜੂ ਨੇ ਵੀ ਖਾਧੀ ਥੋੜੀ ਜਿਹੀ ਪੂਰੀ। ਤੇ ਉਸ ਤੋਂ ਬਾਅਦ ਅਸੀਂ ਆ ਗਏ ਸੀ ਘਰੇ 1 ਵਜੇ ਤੇ ਹੁਣ ਵੱਜ ਚੁੱਕੇ ਨੇ 6। 1 ਵਜੇ ਆ ਕੇ ਫਿਰ ਕੋਈ ਕੰਮ ਨਹੀਂ ਕੀਤਾ। ਸਵੇਰੇ ਸਵੇਰੇ ਜਿੰਨੇ ਕੰਮ ਹੋ ਗਏ ਹੋ ਗਏ। ਉਸ ਤੋਂ ਬਾਅਦ ਹਰਜੈਜ਼ ਖੇਡੀ ਗਿਆ ਤੇ ਇਹ ਸੁੱਤਾ 3:30 ਜਾ ਕੇ, ਤੇ ਫਿਰ ਮੈਂ ਵੀ ਨਾਲ ਹੀ ਸੌਂ ਗਈ ਸੀ। ਇਸ 5:30 ਜਾ ਕੇ ਉੱਠੇ ਆ।
6 ਵੱਜ ਕੇ ਚਾਹ ਪੀ ਕੇ ਹੁਣ ਮੈਂ ਕਿਹਾ ਚਲੋ ਵੀ ਤੁਹਾਨੂੰ ਪਨੀਰ ਦਿਖਾਇਆ ਜਾਵੇ ਕਿੱਦਾਂ ਦਾ ਬਣਨਾ। ਮੰਮੀ ਨੇ ਸਬਜ਼ੀ ਬਣਾਤੀ ਆਲਰੇਡੀ ਕੱਦੂਆਂ ਦੀ, ਤੇ ਮੈਂ ਕਿਹਾ ਇੱਕ ਸਬਜ਼ੀ ਫਿਰ ਅਸੀਂ ਆ ਕੇ ਲੈ ਜਾਂਗੇ। ਮੰਮੀ ਕਹਿੰਦੇ ਕੱਦੂ ਘਰ ਦੇ ਪਏ ਨੇ ਵੀ ਹੁਣ ਉਹ ਮੈਂ ਤੋੜੇ ਪਏ ਨੇ ਤੁਹਾਡੇ ਲਈ, ਤੇ ਮੈਂ ਕਿਹਾ ਚਲੋ ਆਪਾਂ ਉਹੀ ਲੈ ਕੇ ਜਾਵਾਂਗੇ। ਪਨੀਰ ਆਪਾਂ ਐਵੇਂ ਰੱਖ ਦਿੰਦੇ ਹਾਂ ਤੇ ਸਵੇਰੇ ਆਪਾਂ ਅਗਲੇ ਗੇੜੇ ਲੈ ਜਾਂਗੇ। ਤੁਹਾਨੂੰ ਦਿਖਾਉਣੇ ਮੰਮੀ ਨੇ ਸਬਜ਼ੀ ਕਿਹੜੀ ਬਣਾਈ ਆ ਹੁਣ। ਆਹ ਦੇਖੋ ਕੱਦੂਆਂ ਦੀ ਸਬਜ਼ੀ, ਘਰ ਦੇ ਕੱਦੂਆਂ ਦੀ ਸਬਜ਼ੀ ਕਿੰਨੀ ਵਧੀਆ ਲੱਗਦੀ ਹੈ। ਦੋ ਤਿੰਨ ਵਾਰ ਅਸੀਂ ਲੈ ਗਏ ਹਾਂ ਤੇ ਮੰਮੀ ਕਹਿੰਦੀ ਹੁਣ ਵੀ ਮੈਂ ਸਾਰਿਆਂ ਲਈ ਇਹੀ ਬਣਾ ਦਿੰਦੀ ਆ। ਮੈਂ ਕਿਹਾ ਚਲੋ ਤੁਸੀਂ ਇਹੀ ਬਣਾਓ। ਤੇ ਗਾਇਸ, ਜਿਹੜਾ ਪਨੀਰ ਆਪਾਂ ਬਣਾਇਆ ਸੀ ਉਹ ਵੀ ਬਣ ਕੇ ਰੈਡੀ ਹੋ ਗਿਆ। ਦੇਖ ਲਓ ਕਿੰਨਾ ਵਧੀਆ ਬਣਿਆ, ਫਰੈਸ਼ ਪਿਆ ਪੂਰਾ। ਪਰ ਹੁਣ ਆਪਾਂ ਇਹਦੀ ਸਬਜ਼ੀ ਜਿਹੜੀ ਨਹੀਂ ਲੈ ਕੇ ਜਾਵਾਂਗੇ, ਕੱਦੂਆਂ ਦੀ ਬਣਾਤੀ ਮੰਮਾ ਨੇ, ਉਹ ਹੀ ਲੈ ਕੇ ਜਾਵਾਂਗੇ। ਕੱਲ ਪਰਸੋਂ ਨੂੰ ਜਿੱਦਣ ਚਲੋ ਆਵਾਂਗੇ, ਮੰਮੀ ਕਹਿੰਦੀ ਉਦੋਂ ਆਪਾਂ ਨੂੰ ਇਹ ਸਹੀ।
ਟਿੰਗ ਟਿੰਗ ਰਿੰਗ ਟਿੰਗ ਰਿੰਗ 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 ਟਿੰਗ ਰਿੰਗ ਰਿੰਗ।
ਹਰਜਾਏ ਦੇ ਪਾਪਾ ਵੀ ਉੱਠ ਖੜੇ ਨੇ। 6-7 ਘੰਟੇ ਇਹਨਾਂ ਨੇ ਵੀ ਵਧੀਆ ਨੀਂਦ ਪੂਰੀ ਕੀਤੀ। ਗੱਡੀ 'ਚ ਵਧੀਆ ਰਹੀ ਨੀਂਦ, ਠੀਕ ਸੀ? ਦੇਖਿਓ ਨਹੀਂ ਕਹਿਣਗੇ ਤੁਸੀਂ ਮੈਨੂੰ ਡਿਸਟਰਬ ਕਰੀ ਗਏ, ਤੁਸੀਂ ਗਾਹ ਪਾਈ ਗਏ।
ਹਾਂ।
ਕਿਉਂ ਕਿਉਂ ਡਿਸਟਰਬ ਕੀਤਾ?
ਨਹੀਂ।
ਵਧੀਆ ਹੋ ਗਈ ਨੀਂਦ ਪੂਰੀ?
ਨਹੀਂ ਤਾਂ ਵਧੀਆ ਹੋ ਗਈ।
ਠੀਕ ਆ। ਜੱਜਾ ਭੱਜੇ ਫਿਰਦਾ ਤੇ ਤਾਂ ਹੀ ਫਿਰ ਅਸੀਂ ਤਾਂ ਥੱਲੇ ਆ ਗਏ ਸੀਗੇ, ਲਿਵਿੰਗ ਰੂਮ 'ਚ ਪਏ ਸੀਗੇ।
ਹੂੰ।
ਤੇ ਹੁਣ ਮੈਂ ਆਪਾਂ ਪਨੀਰ ਤੇ ਮੰਮੀ ਨੇ ਕੱਦੂ ਦੀ ਬਣਾਤੀ ਸਬਜ਼ੀ ਤੇ ਘਰ ਦੇ ਲਾਏ ਹੋਏ ਸੀ। ਮੈਂ ਕਿਹਾ ਪਨੀਰ ਨੂੰ ਨੈਕਸਟ ਟਾਈਮ ਸਹੀ ਹਨਾ। ਤੇ ਹੁਣ ਆਪਾਂ ਫੁਲਕੇ ਲਾ ਲਈਏ ਫਿਰ।
ਹੂੰ।
ਗਰੋਸਰੀ ਆਪਾਂ ਨਿੰਮ ਦਾ ਤੇਲ ਲੈ ਕੇ ਆਉਣਾ ਸੀ ਇੱਕ, ਮੰਮੀ ਕਹਿੰਦੇ ਹੈਗਾ ਘਰੇ ਪਿਆ ਵਾ, ਫਿਰ ਆਪਾਂ ਰਹਿਣ ਦਾਂਗੇ ਗਰੋਸਰੀ ਕਰਨ ਨੂੰ ਹਨਾ। ਫਰੂਟ ਮੇਰਾ ਪਿਛਲੇ ਟਾਈਮ ਦਾ ਹੀ ਲਿਆ ਕੇ ਇਕੱਠੇ ਰੱਖਿਆ ਹੋਇਆ ਤੇ ਉਹੀ ਲੈ ਚੱਲਾਂਗੇ।
ਹੂੰ। ਹੂੰ।
ਤੇ ਮੰਮੀ ਜਾਨੂੰ ਕਰਦੇ ਆ ਕੜਾਹੀ ਵਿਹਲੀ ਸਬਜ਼ੀ ਵਾਲੀ, ਤੇ ਆਪਾਂ 10 ਮਿੰਟ ਵੇਟ ਕਰੀਏ ਤੇ ਆਪਾਂ ਫਿਰ ਲਾਉਂਦੇ ਆ ਫੁਲਕੇ ਟਰੱਕ ਲਈ।
ਟਰੱਕ ਫੁਲਕੇ ਖਾਂਦਾ?
ਟਰੱਕ ਤੇ ਜਿਹੜੇ ਬੰਦੇ ਰਹਿੰਦੇ ਉਹ ਤਾਂ ਫੁਲਕੇ ਖਾਂਦੇ ਆ ਟਰੱਕ ਦੇ ਲਈ, ਮਤਲਬ ਟਰੱਕ ਵੀ ਡੈਫੀਨਿਟਲੀ ਰਹਿੰਦੀ ਹੈ, ਹੋਰ ਜਾਨਵਰ ਚਲਾਉਂਦੇ ਟਰੱਕ।
ਟਰੱਕ ਤੇ ਵੀ ਬੰਦੇ ਰਹਿੰਦੇ ਨੇ?
ਨਹੀਂ, ਮੈਂ ਕਿਹਾ ਟਰੱਕ ਲਈ ਆਪਾਂ ਫੁਲਕੇ ਲਾਏ ਨੇ, ਕਹਿੰਦੇ ਟਰੱਕ ਫੁਲਕੇ ਖਾਂਦੇ ਐਂ ਬੋਲਦੇ ਨੇ ਵੀ ਆਪਾਂ ਖਾਂਦੇ ਆ।
ਟਰੱਕ ਦੇ ਕੱਲ ਘਰੇ ਆ ਗਿਆ ਲਾਸਟ ਤੇ ਬਹੁਤ ਬੁਰਾ ਹੋਇਆ। ਹਨਾ।
ਗਾਇਸ, ਸਵੇਰ ਦੇ 5 ਵਜੇ ਦੇ ਤੁਹਾਨੂੰ ਪਤਾ ਆਏ ਹੋਏ ਸੀ, ਮੈਂ ਤਾਂ ਘਰੇ ਆ ਗਈ।
4 ਵਜੇ ਦੇ।
ਨਹੀਂ ਕਦੀ ਪਾਪਾ 4:30 ਯਾਰਡ ਚ ਪਹੁੰਚੇ।
4:30 ਹੀ।
4:30 ਯਾਰਡ ਚ ਪਹੁੰਚੇ, ਮੈਂ 5 ਵਜੇ ਨੂੰ ਘਰੇ ਆ ਗਈ ਸੀਗੀ। ਮੈਨੂੰ ਕਹਿੰਦੇ ਵੀਲ ਬੈਲੈਂਸ ਕਰਾ ਕੇ ਲਿਆਉਣਾ, ਨਾਲ ਚੱਲ। ਮੈਨੂੰ ਪਤਾ ਹੀ ਸੀਗਾ, ਕਹਿੰਦੇ 1 ਘੰਟੇ ਦਾ ਕੰਮ ਆ। ਮੈਨੂੰ ਪਤਾ ਸੀਗਾ 1 ਘੰਟੇ ਤੱਕ ਕਿ 2-3 ਘੰਟੇ ਦਾ ਪੱਕਾ ਹੁੰਦਾ, ਇਸ ਲਈ ਮੈਂ ਨਾਲ ਗਈ ਨਹੀਂ। ਮੈਂ ਕਿਹਾ ਮੈਂ ਤਾਂ ਆਪਦਾ ਘਰੇ ਚਲੀ, ਆਪਣੇ ਕੰਮ ਨਿਬੇੜਾਂ, ਤੁਸੀਂ ਵੀਲ ਬੈਲੈਂਸ ਕਰਾ ਲਿਓ। ਇਹ ਦੇਖ ਲਓ 5 ਵਜੇ ਤੇ ਗਏ ਹੋਏ, ਫਿਰ ਇਹਨਾਂ ਨੂੰ 10 ਵਜੇ ਲੈ ਕੇ ਆਉਂਦਾ, 5 ਘੰਟੇ ਲਾਤੇ ਇਹਨਾਂ ਨੇ ਵੀਲ ਬੈਲੈਂਸ। ਫਿਰ ਇਹਨਾਂ ਨੂੰ ਫਿਊਲਿੰਗ ਕਰਾਉਣੀ ਸੀ ਟਰੈਕਟਰ 'ਚ ਤੇ ਉਹ ਵੀ ਨਹੀਂ ਹੋਈ। ਪੰਪ ਜਿੱਥੇ ਗਏ ਉੱਥੇ ਕਾਰਡ ਨਹੀਂ ਚੱਲਿਆ, ਫਿਰ ਕਿਸੇ ਹੋਰ ਪੰਪ ਤੇ ਗਏ, ਉੱਥੇ ਇਹਨਾਂ ਨੂੰ ਪਤਾ ਨਹੀਂ ਲੱਗਿਆ ਕਿੱਥੇ ਪੰਪ, ਜਾਣੀ ਕਿ ਇੱਦਾਂ ਮੈਸ, ਹਾਂ ਉੱਥੇ ਮੈਸ ਅਪ ਜਿਹਾ ਜਾਣੀ ਕਿ ਹੋ ਗਿਆ ਆਲ ਓਵਰ।
ਮੈਂ ਕਿਹਾ ਹੈ ਹੀ ਨਹੀਂ ਗੀ।
ਤੇ ਫਿਰ ਮੈਂ ਕਿਹਾ ਚੱਲ ਆਪਾਂ ਨੂੰ ਕੱਲ੍ਹ ਨੂੰ ਜਦੋਂ ਲੋਡ ਚੱਕਣਾ, ਰਾਹ ਦੇ ਵਿੱਚ ਆਪਣੀ ਲੋਕੇਸ਼ਨ ਆਉਂਦੀ ਹੈ, ਆਪਾਂ ਉੱਥੋਂ ਹੀ ਫਿਲ ਅਪ ਕਰਵਾ ਲਾਂਗੇ। ਇਹਨਾਂ ਦੇ ਜਾ ਕੇ 5 ਘੰਟੇ ਪੂਰੇ ਖਰਾਬ ਹੋ ਗਏ। 5 ਵਜੇ ਦੇ ਗਏ, 10 ਵਜੇ ਮੈਨੂੰ ਲੈ ਕੇ ਆਂਦਾ। ਉਸ ਤੋਂ ਬਾਅਦ ਫਿਰ ਇਹਨਾਂ ਸ਼ਾਵਰ ਲੈ ਕੇ ਆਪਦਾ ਸੋ ਗਏ ਸੀ ਤੇ ਅਸੀਂ ਮੰਮੀ, ਮੈਂ, ਡੈਡੀ ਤੇ ਇੱਕ ਹਰਜਸ, ਚਾਰੋਂ ਅਸੀਂ ਗੁਰਦੁਆਰੇ ਗਏ ਤੇ ਅਸੀਂ ਲੰਗਰ ਛਕਿਆ। ਤਾਂ ਇਹਨਾਂ ਨੂੰ ਦੱਸਿਆ ਨਹੀਂ, ਹੁਣ ਦੱਸ ਦਿੰਦੇ ਹਾਂ। ਪੂੜੀਆਂ ਖਾਧੀਆਂ ਸੀ ਅਖੰਡ ਪਾਠ ਸਾਹਿਬ 'ਚ, ਤੁਸੀਂ ਰਹਿ ਗਏ।
ਚਲੋ ਵਧੀਆ।
ਚਣੇ ਆਲੂ ਦੀ ਸਬਜ਼ੀ ਇੰਨੀ ਇੰਨੀ ਯਮੀ ਸੀ ਤੇ ਨਾਲ ਪੂੜੀਆਂ।
ਚਲੋ ਵਧੀਆ ਫਿਰ ਤੇ।
ਅਖੰਡ ਪਾਠ ਖੁੱਲੇ ਹੋਏ ਸੀਗੇ।
ਤੇ ਹੁਣ ਆਪਾਂ ਲਾਈਏ ਫੁਲਕੇ, ਕਿਚਨ ਫ੍ਰੀ ਆ, 6 ਵੱਜ ਚੁੱਕੇ ਨੇ।
ਹੋਈ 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 ਹੋਈ।